ਕਹਿੰਦੇ ਰਾਤ ਨੂੰ ਆਪਾਂ ਜਦੋਂ ਸਾਰਾ ਕੰਮ ਧੰਦਾ ਕਰ ਲਿਆ, ਪ੍ਰਾਰਥਨਾ ਕਰਕੇ ਮੰਜੇ 'ਤੇ ਆ ਕੇ ਬਹਿ ਗਏ, ਪੜ੍ਹਨ ਪੈਣ ਤੋਂ ਪਹਿਲਾਂ ਜਿੰਨੇ ਵਾਰੀ ਇਹਨੂੰ ਪੜ੍ਹ ਸਕਦੇ ਇਹਨੂੰ ਪੜ੍ਹਿਓ। ਉੱਥੇ ਕੀ ਲਿਖਣਾ ਮੈਂ? ਯਹੋਵਾ ਉਹੀ ਹੈ ਜੋ ਸਾਨੂੰ ਸ਼ਕਤੀ ਦਿੰਦਾ ਧਨ ਪ੍ਰਾਪਤ ਕਰਨੇ ਕੇ ਲਈ। ਹਾਲੇਲੂਇਆ। ਇੱਥੇ ਐ ਨਹੀਂ ਕਹਿਣਾ ਮੈਂ ਹੀ ਐ, ਮੈਂ ਹੀ ਸਾਰਾ ਕੁਛ ਕਰਦਾ, ਮੈਂ ਮੈਂ ਨਹੀਂ ਕਰਨਾ। ਹਾਲੇਲੂਇਆ। ਬੱਕਰੀ ਮੈਂ ਮੈਂ ਕਰਦੀ ਉਹ ਕੱਟੀ ਜਾਂਦੀ ਹੈ। ਹਾਲੇਲੂਇਆ। ਇੱਥੇ ਭਲਾ ਥੋੜ੍ਹਾ ਕੰਮ ਕੀਤਾ ਆਪਾਂ, ਪਰਮੇਸ਼ਰ ਦੀ ਦਇਆ ਦੇ ਨਾਲ ਹੀ ਕੀਤਾ ਆਪਾਂ। ਹਾਲੇਲੂਇਆ। ਇੱਥੇ ਆਪਾਂ ਇਹ ਵਾਰ-ਵਾਰ ਦੁਹਰਾਉਣਾ ਵਾ, ਯਹੋਵਾ ਉਹੀ ਹੈ ਜਿਸ ਦੀ ਸ਼ਕਤੀ ਦੇ ਨਾਲ, ਯਹੋਵਾ ਉਹੀ ਹੈ ਜਿਹਦੀ ਸ਼ਕਤੀ ਨਾਲ ਮੈਂ ਧਨ ਪ੍ਰਾਪਤ ਕਰਨ ਲੱਗਾ ਮੈਂ। ਹਾਲੇਲੂਇਆ। ਯਹੋਵਾ ਉਹੀ ਹੈ, ਉਹਦੇ ਹੱਥਾਂ ਦੇ ਨਾਲ, ਉਹਦੇ ਬਲ ਦੇ ਨਾਲ ਹੀ ਆਪਾਂ ਸਾਰਾ ਕੁਛ ਕਰ ਸਕਦੇ ਹਾਂ, ਆਪਦੇ ਆਪਾਂ ਕੁਛ ਨਹੀਂ ਕਰ ਸਕਦੇ। ਹਾਲੇਲੂਇਆ। ਜਿੰਨਾ ਮਰਜ਼ੀ ਜ਼ੋਰ ਲਾ ਲਓ, ਕੁਛ ਨਹੀਂ ਆਪਣੇ ਕੋਲੋਂ ਹੋਣਾ। ਸੱਚਮੁੱਚ ਉਹਦੇ ਸੰਤਾਂ ਨੇ ਵੀ ਕਿਹਾ ਸੀ ਸਾਰੀਆਂ ਚੀਜ਼ਾਂ ਇੱਕ ਸਾਈਡ 'ਤੇ ਰੱਖ ਦਿਆ ਕਰੋ। ਹਾਲੇਲੂਇਆ। ਉਹਨੇ ਕਿੰਨੇ ਲਿਖਾਏ ਸੀ ਪੇਜ 'ਤੇ, ਆ ਬਿਮਾਰੀ ਹੈ, ਆ ਨਸ਼ਾ ਵਾ, ਆ ਗਰੀਬੀ ਆ, ਸ਼ਰਾਬ ਹੈ, ਆ ਚੁਗਲੀ, ਨਿੰਦਿਆ, ਸਾਰਿਆਂ ਨੂੰ ਕਹਿੰਦਾ ਤੁਸੀਂ ਇੱਕ ਸਾਈਡ 'ਤੇ ਕਰ ਦੇਣਾ। ਹਾਲੇਲੂਇਆ। ਅਤੇ ਆਪਾਂ ਕਿਹਨੂੰ ਅੰਦਰ ਵਸਾਉਣਾ ਵੈ? ਪਾਕ ਰੂਹ ਨੂੰ ਵਸਾਉਣਾ। ਹਾਲੇਲੂਇਆ। ਪਾਕ ਰੂਹ ਨੂੰ ਕਹਿਣਾ, ਪਾਕ ਰੂਹ ਮੇਰੇ ਅੰਦਰ ਆ। ਪਰਮੇਸ਼ਰ, ਪਰਮੇਸ਼ਰ ਜੀ ਮੈਂ ਤੇਰੇ ਬਿਨਾਂ ਮੈਂ ਕੁਛ ਵੀ ਨਹੀਂ। ਹਾਲੇਲੂਇਆ। ਆਪਦੇ ਜ਼ੋਰ ਨਾਲ ਆਪਾਂ ਕੁਛ ਨਹੀਂ ਕਰ ਸਕਦੇ ਗੇ। ਹਾਲੇਲੂਇਆ। ਸੱਚਮੁੱਚ ਜਦੋਂ ਉਹਦਾ ਹੱਥ ਆਉਂਦਾ ਵੈ ਤੇ ਉਹ ਗੂੰਗਿਆਂ ਨੂੰ ਵੀ ਬੋਲਣ ਲਾ ਦਿੰਦਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਪਰਮੇਸ਼ਰ ਦੀ ਵਡਿਆਈ ਕਰਨੀ ਆ। ਪਰਮੇਸ਼ਰ ਦੀ ਜਿੰਨਾ ਆਪਾਂ ਨੂੰ ਟਾਈਮ ਦਿੰਦਾ, ਸੱਚਮੁੱਚ ਐਨ ਪੂਰੀ ਅਧੀਨ ਆਪਾਂ ਪਰਮੇਸ਼ਰ ਦੇ ਆ ਕੇ ਹੋ ਜਾਣਾ। ਚਿੰਤਾ ਚੁੰਤਾ ਸਾਰੀ ਛੱਡ ਦਿਆ ਕਰੋ। ਹਾਲੇਲੂਇਆ। ਕਿਹਨੇ ਚਿੰਤਾ ਕਰਕੇ ਕੁਛ ਆਪਦੇ ਦਿਨ ਵਧਾਏ ਆ? ਘਟਦੇ ਹੀ ਆ, ਵਧਣੇ ਨਹੀਂ ਗੇ। ਉਹ ਕਹਿੰਦਾ ਚਿੰਤਾ ਚਿਖਾ ਬਰੋਬਰ ਹੈ। ਹਾਲੇਲੂਇਆ। ਚਿਖਾ ਬੰਦਾ ਇੱਕ ਵਾਰੀ ਚੜ੍ਹ ਜਾਂਦਾ, ਸਵਾਹਾ ਬਣ ਗਿਆ, ਅਤੇ ਚਿੰਤਾ ਤਾਂ ਘੁਣੇ ਵਾਂਗੂ ਖਾਈ ਜਾਂਦੀ ਹੈ। ਹਾਲੇਲੂਇਆ। ਚਿੰਤਾ ਕਰਕੇ ਆਪਣੇ ਹੱਥ ਪੱਲੇ ਕੁਛ ਨਹੀਂ ਆਉਣਾ, ਆਪਦੀ ਸਿਹਤ ਦੀ ਬਰਬਾਦੀ ਹੋਊਗੀ। ਇਸ ਲਈ ਪਰਮੇਸ਼ਰ ਨੂੰ ਕਹੋ, ਪਰਮੇਸ਼ਰ ਮੈਂ ਚਿੰਤਾ ਸਾਰੀ ਛੱਡਤੀ ਹੈ, ਮੈਂ ਤੈਨੂੰ ਪਾਉਣਾ, ਮੈਂ ਪਾਕ ਰੂਹ ਨੂੰ ਪਾਉਣਾ, ਇਹ ਮੇਰੇ ਅੰਦਰ ਹੋਣਾ ਚਾਹੀਦਾ। ਹਾਲੇਲੂਇਆ। ਜਦੋਂ ਆਪਣੇ ਸੱਚਮੁੱਚ ਪਾਕ ਰੂਹ ਅੰਦਰ ਆ ਗਏ, ਉਦੋਂ ਆਪਾਂ ਨੂੰ ਕੋਈ ਕਿਸੇ ਨਾਲ ਨਫ਼ਰਤ ਨਾ ਕਰਾਂਗੇ, ਕਿਸੇ 'ਤੇ ਜੈਲਸੀ ਨਾ ਕਰਾਂਗੇ। ਉਦੋਂ ਆਪਾਂ ਨੂੰ ਸਾਰੇ ਐਂ ਲੱਗਣਗੇ ਵੀ ਸਾਰੇ ਮੇਰੇ ਵਰਗੇ ਤੁਰੇ ਫਿਰਦੇ ਆ। ਹਾਲੇਲੂਇਆ। ਸਾਰੇ ਪਰਮੇਸ਼ਰ ਦੇ ਬੰਦੇ ਅਸੀਂ, ਧੀਆਂ ਪੁੱਤ ਹੈ, ਭੈਣ ਭਰਾ ਹੀ ਬਣੇ ਫਿਰਦੇ ਸਾਰੇ ਅਸੀਂ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਜਦੋਂ ਪਾਕ ਰੂਹ ਅੰਦਰ ਹੋਊ, ਉਦੋਂ ਆਪਾਂ ਕਿਸੇ ਦੀ ਚੁਗਲੀ ਨਿੰਦਿਆ ਨਾ ਕਰਾਂਗੇ, ਕਿਸੇ ਲਈ ਈਰਖਾ ਨਾ ਕਰਾਂਗੇ, ਕਿਸੇ ਨੂੰ ਆਪਾਂ ਗਲਤ ਕੋਈ ਕੰਮ ਨਾ ਕਰਾਂਗੇ। ਹੱਥਾਂ ਦੀ ਕਮਾਈ ਥੋੜ੍ਹੀ ਕਰ ਲਾਂਗੇ, ਥੋੜ੍ਹੇ 'ਚ ਵੀ ਪਰਮੇਸ਼ਰ ਵਾਧਾ ਕਰੂਗਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਤੋਂ ਮੰਗਣਾ ਮੈਂ, ਪਰਮੇਸ਼ਰ ਜੀ ਮੈਨੂੰ ਪਤਾ ਤੂੰ ਉਹੀ ਪਰਮੇਸ਼ਰ ਹੈ ਜੋ ਤੇਰੇ ਹੱਥਾਂ ਦੀ ਸ਼ਕਤੀ ਦੇ ਨਾਲ ਹੀ ਧਨ ਦੀ ਪ੍ਰਾਪਤੀ ਹੁੰਦੀ ਹੈ। ਹਾਲੇਲੂਇਆ। ਇਹ ਕਹਿ ਕਰਕੇ ਦੇਖਿਓ ਇੱਕੀ ਦਿਨ, ਜੇ ਤੁਹਾਡੇ ਕੋਲੇ ਨਾ ਤੁਹਾਡਾ ਕਮਾਈ 'ਚ ਪਰਮੇਸ਼ਰ ਵਾਧਾ ਪਾਊ ਤਾਂ ਸੱਚਮੁੱਚ ਉਹ ਪਾਊਗਾ। ਹਾਲੇਲੂਇਆ। ਰੋਣੇ ਨਹੀਂ, ਲੋਕਾਂ ਕੋਲੇ ਨਹੀਂ ਰੋਣੇ ਰੋਣੇ ਮੇਰੇ ਤਾਂ ਇੰਨਾ ਕਰਜ਼ਾ ਚੜ੍ਹ ਗਿਆ, ਕਰਜ਼ੇ ਨਾ ਚੱਕਿਆ ਕਰੋ। ਜਦੋਂ ਆਪਾਂ ਮੁੜਦੇ ਨਹੀਂ, ਨਾ ਚੱਕਿਆ ਕਰੋ। ਹਾਲੇਲੂਇਆ। ਕਰਜ਼ਾ ਚੱਕਦੇ ਫਿਰ ਆਪਾਂ ਲੋਕਾਂ ਕੋਲੇ ਦੱਸਦੇ ਮੇਰੇ ਤਾਂ ਇੰਨਾ ਚੜ੍ਹ ਗਿਆ, ਇੰਨਾ ਚੜ੍ਹ ਗਿਆ, ਪਰ ਲੋਕਾਂ ਨੇ ਨਹੀਂ ਲਾਹੁਣਾ ਉਹ।
ਉਹ ਪਰਮੇਸ਼ਰ ਨੇ ਲਾਹੁਣਾ ਵਾ। ਪਰਮੇਸ਼ਰ ਦੇ ਅੱਗੇ ਬਹਿ ਜਿਆ ਕਰੋ, ਗੋਡਿਆਂ 'ਤੇ ਆ ਕੇ ਬੈਠਿਆ ਕਰੋ ਪਰਮੇਸ਼ਰ ਅੱਗੇ। ਪਰਮੇਸ਼ਰ, ਮੈਂ ਫਲਾਨੇ ਦੇ ਇੰਨੇ ਦੇਣੇ ਆ, ਪਰਮੇਸ਼ਰ ਮੈਨੂੰ ਪਤਾ ਤੂੰ ਹੀ ਕਰ ਸਕਦਾ, ਤੂੰ ਕੋਈ ਬੰਦੋਬਸਤ ਕਰ ਸਕਦਾ। ਹਾਲੇਲੂਇਆ। ਤੂੰ ਕਰੂਗਾ ਆਪਣਾ। ਜੇ ਕਿਸੇ ਕੋਲ ਰੋਵਾਂਗੇ, ਉਹ ਲੋਕ ਹੱਸਣਗੇ, ਅਗਲਾ ਕਹੂਗਾ ਤੂੰ ਮਸੀਹ 'ਚ ਆ ਕੇ ਵੀ ਤੇਰੇ ਉਹੀ ਰੋਣੇ ਰੋਂਦਾ ਰਹਿੰਦਾ। ਨਹੀਂ ਰੋਣੇਗੇ। ਹਾਲੇਲੂਇਆ। ਚਿੱਤ 'ਤੇ ਨਹੀਂ ਲਿਆਉਣਾ, ਮਨ 'ਤੇ ਨਹੀਂ ਲਿਆਉਣਾ ਗਾ, ਫਿਰ ਆਪਾਂ ਬਿਮਾਰ ਹੋਵਾਂਗੇ, ਫਿਰ ਆਪਣੇ ਦਵਾਈਆਂ 'ਤੇ ਲੱਗਣਗੇ। ਇਹ ਤੋਂ ਬਿਹਤਰ ਆਪਦਾ ਸਾਰਾ ਬੋਝ ਪਰਮੇਸ਼ਰ 'ਤੇ ਛੱਡ ਦਿਓ। ਹਾਲੇਲੂਇਆ। ਜਦੋਂ ਉਹਨੇ ਕਿਹਾ ਆਪਦਾ ਬੋਝ ਮੇਰੇ 'ਤੇ ਸੁੱਟ ਦਿਓ, ਤੇ ਸੁੱਟ ਦਿਆ ਕਰੋ। ਹਾਲੇਲੂਇਆ। ਹਲਕੇ ਫੁਲਕੇ ਰਿਹਾ ਕਰੋ, ਜੋ ਹੁੰਦਾ ਹੋਈ ਜਾਣ ਦਿਓ। ਆਪਾਂ ਕੁਛ ਨਹੀਂ ਕਰ ਸਕਦੇ, ਜਦੋਂ ਪਤਾ ਫਿਰ ਵੀ ਪਰਮੇਸ਼ਰ ਨਹੀਂ ਕਰਨਾ, ਤੇ ਆਪਾਂ ਫਿਰ ਬੋਝ ਕਾਹਤੋਂ ਕਾਹਤੋਂ ਚਿੰਤਾ ਕਰਨੀ ਹੈ? ਹਾਲੇਲੂਇਆ। ਆਪਣੇ ਮੂੰਹ 'ਤੇ ਖੁਸ਼ੀ ਹੋਣੀ ਚਾਹੀਦੀ, ਭਲਾ ਅੰਦਰੋਂ ਜਿੰਨੇ ਵੀ ਦੁਖੀ ਆਪਾਂ ਮਰ ਜਾਈਏ, ਆਪਣੇ ਮੂੰਹ 'ਤੇ ਖੁਸ਼ੀ ਹੋਣੀ ਚਾਹੀਦੀ। ਕੋਈ ਆਪਾਂ ਨੂੰ ਬੁਲਾਵੇ ਤਾਂ ਉਹਨੂੰ ਕਹੋ ਹਾਂ ਮੈਂ ਬਹੁਤ ਸੌਖਾ ਮੈਂ। Hallelujah, hallelujah.